ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ, ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਹਨੇਰਾ ਹੋ ਚੁੱਕਿਆ ਸੀ ਤੇ ਆਪਾਂ ਬੈਠੇ ਆਂ ਜੀ ਬਾਹਰ ਦਾਦੂ ਦਾਦੀ ਲਾਗੇ, ਤੇ ਦਾਦੀ ਅੰਮਾ ਜੇ ਵੀਡੀਓ 'ਚ ਨਹੀਂ ਆਉਣਾ ਚਾਹੁੰਦੇ, ਉਹਨਾਂ ਨੂੰ ਆਪਾਂ ਫੈਮਿਲੀ ਵਲੌਗ ਸ਼ੋਅ ਕਰਾਂਗੇ। ਤੇ ਉਸ ਦੇ ਨਾਲ ਨਾਲ ਪਹਿਲਾਂ ਲੋਕੀ ਪਹਿਲਾਂ ਦੇ ਸਮੇਂ 'ਚ ਜਿਵੇਂ ਕਿ ਤੁਹਾਨੂੰ ਪਤਾ ਸੀ ਬੁਝਾਰਤਾਂ ਪਾਉਂਦੇ ਹੁੰਦੇ, ਤੇ ਆਓ ਹੁਣ ਦਾਦੀ ਕੋਲ ਪੁੱਛਦੇ ਹਾਂ ਕਿ ਬੁਝਾਰਤਾਂ ਤੁਹਾਨੂੰ ਆਉਂਦੀਆਂ ਕਿ ਨਹੀਂ।
ਹਾਂ ਬਈ, ਬਾਤ ਸੁਣਨੀ ਆ?
ਸੁਣਾਓ ਸੁਣਾਓ।
ਬੁੱਝਣੀ ਤੂੰ ਹੀ ਓ।
ਠੀਕ ਆ।
ਇਹ ਬਾਤਾਂ ਜਿਹੜੀਆਂ ਨਾ, ਇਹ ਤੇਰੀ ਦਾਦੀ ਨੂੰ ਜ਼ਿਆਦਾ ਆਉਂਦੀਆਂ।
ਦਾਦੀ ਨੂੰ ਪੁੱਛੀ।
ਆਹੋ, ਤੇ ਦਾਦੀ ਨੂੰ ਪੁੱਛ ਲਾ।
ਹਾਂ ਦਾਦੀ, ਦਾਦੀ ਚਲੋ ਤੁਸੀਂ ਬਾਤ ਪਾਓ, ਤੁਹਾਨੂੰ ਵੀਡੀਓ ਤੇ ਆਉਣਾ ਨਹੀਂ, ਤੁਸੀਂ ਤਾਂ ਆਪਣੀ ਮਤਲਬ ਬੋਲ ਕੇ ਦੱਸ ਦਿਓ, ਅਸੀਂ ਬੁੱਝਦੇ ਦੋਵੇਂ ਜਾਣੇ।
ਬਾਗੋਂ ਨਿਕਲੇ ਚਾਰ ਮਲੰਗ, ਸਿਰ ਟੋਪੀਆਂ ਤੇ ਸਾਵੇ ਰੰਗ।
ਹੈਂ? ਕਿੱਦਾਂ ਕਿੱਦਾਂ?
ਬਾਗੋਂ ਨਿਕਲੇ ਚਾਰ ਮਲੰਗ, ਸਿਰ ਟੋਪੀਆਂ ਤੇ ਸਾਵੇ ਰੰਗ।
ਕੀ? ਕੱਦੂ।
ਬੁੱਝ ਬੁੱਝ ਭਈ।
ਕੱਦੂ।
ਨਹੀਂ।
ਹਾਂ।
ਗੋਭੀ।
ਨਹੀਂ।
ਭਿੰਡੀ।
ਨਹੀਂ।
ਤੋਰੀ।
ਨਹੀਂ, ਏਦਾਂ ਥੋੜੀ ਆਪ।
ਇਹ ਕੀ ਕਹਿੰਦੇ, ਮੂਲੀ।
ਬਤਾਊਂ।
ਬਤਾਊਂ ਹੀ ਹੋ।
ਆਪਾਂ ਤਾਂ ਕਿਹਾ ਹੀ ਨਹੀਂ, ਹਾਰ ਗਏ ਆਪਾਂ। ਚਲੋ ਅਗਲੀ ਪੁੱਛੋ, ਕੋਈ ਨਹੀਂ।
ਲੱਕ ਬੰਨ੍ਹ ਕੇ ਸਿਪਾਹੀ ਵਿਹੜਾ ਫਿਰ ਗਿਆ।
ਝਾੜੂ।
ਸ਼ਾਬਾਸ਼।
ਆਉਂਦੀ ਆਉਂਦੀ।
ਮਾਂ ਜੰਮੀ ਸਿਰ ਖੁੰਡਣੀ, ਧੀ ਜੰਮੀ ਮਟਿਆਰ, ਔਂਤਰੇ ਜੰਮੇ ਦੋਹਤੇ ਜਿਨ੍ਹਾਂ ਨਾਨੀ ਦਿੱਤੀ ਗਾਲ।
ਤੇਰਾ ਭਲਾ ਹੋ ਜੇ, ਇਹ ਕਿੱਦਾਂ ਪੁੱਛਣੀ ਆ?
ਇਹ ਤੇ ਬਈ ਔਖੀ ਜਾਂਦੀ ਆ ਗੱਲ ਹੈ।
ਹਾਰ ਗਿਆ, ਨਹੀਂ ਹੁੰਦੀ। ਨਹੀਂ ਹੁੰਦੀ।
ਐ ਤੂੰ ਤੂੰ ਬੁੱਝ ਯਾਰ ਤੂੰ। ਹਾਂ।
ਇਹ ਫੇਰ ਬੋਲੋ, ਫੇਰ ਬੋਲੋ।
ਮਾਂ ਜੰਮੀ ਸਿਰ ਖੁੰਡਣੀ, ਧੀ ਜੰਮੀ ਮਟਿਆਰ, ਔਂਤਰੇ ਜੰਮੇ ਦੋਹਤੇ ਜਿਨ੍ਹਾਂ ਨਾਨੀ ਦਿੱਤੀ ਗਾਲ।
ਅੱਛਾ ਅੱਛਾ। ਤੇ ਜੰਮੇ ਦੋ ਤੇ ਸਾਂਢੂ।
ਨਹੀਂ।
ਚਲੋ ਦਾਦੀ ਪਾਓ ਫਿਰ ਇੱਕ ਹੋਰ ਤੇ।
ਚੱਲ ਤੂੰ ਤੇ ਮੈਂ ਆਇਆ।
ਕਿੱਦਾਂ ਕਿੱਦਾਂ?
ਚੱਲ ਤੂੰ ਮੈਂ ਆਇਆ।
ਚੱਲ ਤੂੰ।
ਲੈ ਬਈ, ਚੱਲ ਤੂੰ ਤਾਂ ਮੈਂ ਆਇਆ, ਤੇ ਜੇ ਚੱਲ ਗਿਆ ਤਾਂ ਉਹਨੇ ਆਉਣਾ ਹੀ ਨਹੀਂਗਾ। ਪਰ ਕੋਈ ਗੱਲ ਤੇ ਹੋਊਗੀ ਨਾ। ਇਹ ਜਿਹੜੇ ਬਨੀਤੇ ਹੁੰਦੇ ਆ ਨਾ ਕੰਮ ਕਰਨ ਵਾਲੇ, ਇਹ ਏਦਾਂ ਤੁਰਦੇ ਹੁੰਦੇ ਆ ਵੀ ਇਹਨੂੰ ਘਲਾ ਦਿੰਦਾ ਵਾਂ ਤੇ ਮੈਂ ਮੁੜ ਕੇ ਬੈਠਾ ਰਹੂੰਗਾ, ਮੈਂ ਜਾਂ ਠਹਿਰ ਕੇ ਜਾਊਂਗਾ। ਤੂੰ ਚੱਲ ਤੇ ਮੈਂ ਆਇਆ, ਇਹਦਾ ਮਤਲਬ ਆ ਵੀ ਆਹ ਬੂਹਾ ਵੀ ਹੋ ਸਕਦਾ।
ਬੂਹਾ ਕਿੱਦਾਂ ਹੋ ਸਕਦਾ?
ਉਹ ਇਹਨੂੰ ਤੇ ਇਹਨੂੰ ਝੱਟ ਨਹੀਂ ਹੋ ਜਾਂਦਾ, ਤੂੰ ਚੱਲ ਤੇ ਮੈਂ ਆਇਆ। ਜਦੋਂ ਉਹ ਛੇੜ ਕੇ ਆਉਂ ਲੰਘੀ ਦਾ ਉਹਨੂੰ, ਤੇ ਉਹ ਮੈਂ ਤੇ ਚੱਲ ਗਿਆ ਗਾਂਹ ਤੇ ਬੂਹਾ ਮਗਰੇ ਹੀ ਆ ਗਿਆ।
ਛੇੜ ਕੇ ਲੰਘੀਦਾ। ਹਾਂ। ਪਰ ਉਹ ਮਗਰ ਸਾਰਾ ਥੋੜੀ ਆਉਂਦਾ ਵਾ, ਉੱਥੇ ਹੀ ਰੁਕ ਜਾਂਦਾ ਵਾ।
ਰੁ- ਤੂੰ ਉਹਨੇ ਆਪਣੇ ਅੱਡੇ ਤੇ ਰੁਕਣਾ, ਬੂਹਾ ਹੀ ਹੋ ਸਕਦਾ, ਹੋਰ ਕੀ ਹੋ ਸਕਦਾ ਫੇ?
ਬੂਹਾ, ਬੂ ਚੱਲ ਕਹਿ ਦੀ ਫਿਰ ਬੂਹਾ।
ਦਰਵਾਜ਼ਾ ਹੀ ਹੋ ਸਕਦਾ।
ਆਨਸਰ ਲੋਕ ਕੀ ਆ ਜਾਏ।
ਆ ਆਹੋ ਚਲੋ।
ਲੋਕ ਕਰਤਾ। ਚਲੋ ਬੂਹਾ।
ਗਲਤ ਓਏ?
ਨਹੀਂ, ਸਹੀ ਆ।
ਨਹੀਂ ਲੈ ਯਾਰ, ਸਹੀ ਕਰਦਾ, ਇਹ ਕਿਹੜੀ ਗੱਲ ਆ?
ਗੱਲ ਇਹੋ ਹੀ ਆ। ਵੇਖਿਆ ਸਾਡਾ ਤਜਰਬਾ ਉਹਨਾਂ।
ਤੁਸੀਂ ਦੱਸੋ।
ਦੁਸ਼ਮਣੋਂ ਬੱਕਰਾ ਡਿੱਗਾ, ਮੂੰਹ ਵਿੱਚ ਡਿੱਗੀ ਲਾਲ, ਢਿੱਡ ਪਾੜ ਕੇ ਵੇਖਿਆ ਤੇ ਲੰਮੇ ਲੰਮੇ ਵਾਲ।
ਓਏ ਉਹ ਕੀ ਕਹਿੰਦੇ ਉਹਨੂੰ, ਚਿੱਟੀ ਮੂਲੀ?
ਨਹੀਂ, ਅੰਬ।
ਅੰਬ?
ਅੰਬ ਹੀ ਉਹ ਭਰਾਵਾ,
ਅੰਬ।
ਅੰਬ ਕਿੱਦਾਂ?
ਅੱਧ ਸਮਾਨੋਂ ਹੀ ਡਿੱਗਦਾ।
ਲਾਲ ਵਿੱਚ।
ਆਹੋ, ਅੰਬ ਹੀ ਆ।
ਉਹ ਠੀਕ ਆ। ਤੇ ਮੇਰੀ ਗੱਲ ਸੁਣੋ ਤੁਸੀਂ ਸਾਰੇ ਜਾਣੇ, ਦਾਦੀ ਜਦੋਂ ਬੁਝਾਰਤਾਂ ਪਾਉਣ ਡਈ ਹੈ, ਤੁਸੀਂ ਵੀਡੀਓ ਪੌਜ਼ ਕਰਕੇ ਉਹਦਾ ਆਨਸਰ ਸੋਚਣਾ ਹੈ ਤੇ ਕਮੈਂਟਾਂ 'ਚ ਦੱਸਣਾ, ਚੀਟਿੰਗ ਨਹੀਂ ਕਰਨੀ ਕਿਸੇ ਨੇ, ਠੀਕ ਆ? ਚਲੋ ਦਾਦੀ, ਅਗਲੀ ਬਾਤ ਪਾਓ ਹੁਣ।
ਨਹੀਂ ਬਾਤ ਪਾਵਾਂ, ਉਹ ਵੀ ਬੋਲਦੀ।
ਦਾਦੀ, ਆਪਾਂ ਤੇ ਗਏ ਹਾਰ, ਅਗਲੀ ਬਾਤ ਪਾਓ, ਇਹਦਾ ਨਹੀਂ ਜੰਮਦਾ।
ਲੰਮ ਚੜਮਾ ਆਦਮੀ, ਉਹਦੇ ਗਿੱਟੇ ਦਾੜ੍ਹੀ।
ਗੰਨਾ।
ਆਹੋ, ਗੰਨਾ ਗੰਨਾ।
ਗੰਨਾ। ਇਹ ਸੌਖੀ ਸੀ।
ਚਲੋ ਸ਼ੁਕਰ ਆ, ਸ਼ੁਕਰ ਆ ਕੋਈ ਨੇ ਦੱਸਿਆ।
ਹਾਂ, ਇਹ ਸੌਖੀ ਸੀ।
ਕਾਲਾ ਸੀ ਕਲਿੱਤਰ ਸੀ, ਕਾਲੇ ਪਿਓ ਦਾ ਪੁੱਤਰ ਸੀ, ਕਾਲੀਆਂ ਵਾਢੀਆਂ ਕਰਦਾ ਸੀ, ਮੁੜ ਗੁਥਲੀ ਵਿੱਚ ਵੜਦਾ ਸੀ।
ਬਲੈਕ ਕਰ ਦੇ ਕੀ
ਬਤਾਊਂ।
ਬਤਾਊ?
ਬੈਂਗਣ।
ਨਹੀਂ।
ਬੈਂਗਣ।
ਉਹ ਉਸ ਤਰ੍ਹਾਂ।
ਉਸ ਤਰ੍ਹਾਂ, ਉਸ ਤਰ੍ਹਾਂ।
ਉਸ ਤਰ੍ਹਾਂ।
ਉਸ ਤਰ੍ਹਾਂ ਹੈਨਾ।
ਆਹੋ ਦਾੜੀ, ਆਹੋ ਠੀਕ ਠੀਕ ਆ, ਕਾਲਾ।
ਹੂੰ ਹੂੰ
ਅੱਜ ਦੋ ਬੁੱਝ ਲਈਆਂ ਨਾ। ਆ ਚੱਲ ਕੋ ਨਾ ਕੋ ਕੀਤਾ ਹੀ ਆ, ਦਿਮਾਗ ਲੜਾਵੇ ਤੇ ਫੇਰ ਹੀ ਗੱਲ
ਦੋ ਪੁੱਛ ਲਏ
ਹਾਂ।
ਚਲੋ ਅਗਲੀ ਪੁੱਛੋ।
ਬਣਦੀ ਆ, ਉਦਾਂ ਥੋੜੀ।
ਬੋਤੇ ਤੇ ਚੜੇਂਦੀ ਏ, ਹਕੇਂਦਾ ਕੀ ਲੱਗੇਂਦਾ ਕੀ, ਹਕੇਂਦੇ ਦਾ ਮੈਂ ਨਾਂ ਨਾ ਜਾਣਾ, ਇਹਦੀ ਸੱਸ ਤੇ ਮੇਰੀ ਸੱਸ ਸਕੀਆਂ ਮਾਵਾਂ ਧੀਆਂ।
ਦਾਦੀ ਤਾਂ ਜ਼ਿਆਦਾ ਹੀ ਹੱਥ ਕਰਾਈ ਜਾਂਦੀ ਹੈ।
ਇਹ ਤੇ ਔਖਾ ਹੈ ਨਾ, ਇਹ ਤੇ ਔਖਾ ਹੀ ਆ ਨਾ।
ਔਖਾ ਕੰਮ ਇੱਥੇ ਬਾਬਾ, ਕੰਮ ਖਤਰੇ ਵਾਲਾ ਹੀ ਆ।
ਇਹਦੇ ਇਹਦੇ ਪੁਰਾਣੀਆਂ
ਇਹਦਾ ਵਾ ਸੋਹਰਾ।
ਨੌ ਤੇ ਸਹੁਰਾ ਹੀਗਾ।
ਆਹੋ, ਚੱਲ ਨੌ ਤੇ ਸੋਹਰਾ, ਸੋਹਰਾ ਹੈਗਾ ਨਾ, ਨੌ ਬਾਪ।
ਆਹੋ।
ਅੱਧੀ ਤੇ ਬੁੱਝ ਲਈ ਨਾ।
ਅੱਧੀ ਬੋਝ, ਅੱਧਾ ਅੱਧਾ ਨੰਬਰ ਮਿਲੂਗਾ ਇਹਦਾ।
ਆਹੋ, ਅੱਧਾ ਅੱਧੀ ਤੇ ਹੈ।
ਚਲੋ ਅਗਲੀ ਪੁੱਛੋ।
ਵਿਛਿਆ ਵਿਛਾਉਣਾ ਕੋਈ ਸੌਵੇ ਨਾ, ਮਰ ਗਿਆ ਜਵਾਨ ਕੋਈ ਰੋਵੇ ਨਾ।
ਵਿਸ਼ਿਆ ਕਿੱਦਾਂ ਕਿੱਦਾਂ?
ਵਿਛਾਉਣਾ ਕੋਈ ਸੌਵੇ ਨਾ।
ਇੱਕ ਤੇ ਉਹ ਨਹਿਰ ਵਿਛੀ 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 ਸ- ਸੱਪ ਤੇ ਉਹਦਾ ਹੋ ਗਿਆ, ਕੋਈ
ਉਹ ਨਹੀਂ ਭਾਈ, ਸੱਪ ਸੱਪ
ਆਹ
ਰੋਵੇ ਨਾ। ਉਹ ਨਹਿਰ ਵਿਛੀ ਹੁੰਦੀ, ਉੱਤੇ ਕੋਈ ਸੋਵੇ ਨਾ।
ਉਹ ਰੋ ਸੌਵੇਂ ਨਾ ਆ ਤੇ ਪਾਣੀ ਦੇ ਕਿੰਨੇ ਸੌਣਾ
ਆਹੋ ਆਹੋ, ਸਹੀ ਗਿਆ। ਪਾਣੀ ਤੇ ਇੱਕ ਸੱਪ ਆਹੀ ਹੈ ਨਾ?
ਆ।
ਆਹੋ।
ਇਹ ਬੁੱਝ ਲਈਆਂ ਨਾ।
ਚੱਲ
ਚੱਲ ਜੇ ਕੋਈ
ਬਸ
ਤਿੰਨ ਬੁੱਝ ਲਈਏ।
ਸਾਡੀ ਗੱਲ ਗਲਤ ਵੀ ਹੋਊ ਤੇ ਇਹ ਇਹ ਜਿਹੜੇ
ਬੜੀਆਂ ਵਾ।
ਇਹ ਦੱਸ ਦੋਗੇ, ਕਮੈਂਟਾਂ 'ਚ ਦੱਸੂਗੇ।
ਸਰੋਤੇ ਆ, ਇਹ ਸਾਰੇ ਸਾਨੂੰ ਆਪੇ ਦੱਸਣਗੇ
ਹਾਂ,
ਆਹੋ।
ਵੀ ਆਹ ਤੁਹਾਡੀ ਗੱਲ ਗਲਤੀ ਸੀ ਤੇ ਆਹ ਆਹ ਬੁਝਾਰਤ ਸਹੀ ਸੀ, ਆਪੇ ਸਾਨੂੰ ਪਤਾ ਲੱਗ ਜਾਊਗਾ।
ਹਾਂ।
ਚਲੋ ਦਾਦੀ, ਅਗਲੀ ਪੁੱਛੋ।
ਅਗਲੀ ਹੁਣ ਮੈਂ ਕਿਹੜੀ ਪਾਵਾਂ?
ਹੋਰ ਬੁਝਾਰਤ ਪਾਓ ਇੱਕ।
ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ।
ਲੈ ਬਈ, ਆ ਨਵੀਂ ਹੋਏ ਇੱਕ ਨਿੱਕੀ ਜਿਹੀ ਕੁੜੀ ਹੈ।
ਦਾਦੇ, ਇੱਥੇ ਕੰਮ ਖਤਰੇ ਵਾਲਾ ਹੀ ਆ, ਇੱਥੇ ਕੰਮ ਖਤਰੇ ਵਾਲਾ ਹੀ ਆ।
ਇਹਦੀ ਲੈ ਪਰਾਂਦਾ ਤੁਰੀ ਤੇ ਨਿੱਕੀ ਜਿਹੀ ਕੁੜੀ, ਤੇ ਇਹਦਾ ਮਤਲਬ ਆ ਵੀ ਸੂਈ ਜਿਹੜੀ ਆ ਕੱਢਦੀ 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 ਕਢਾਈ ਹੈ।
ਇਹ ਆ ਸੂਈ ਧਾਗਾ।
ਇਹ ਇਹੋ ਹੀ ਆ।
ਪਤਾ ਨਹੀਂ, ਪੁੱਛਦੇ ਸੂਈ ਧਾਗਾ ਹੀ ਆ ਦਾਦੀ।
ਹਾਂਜੀ, ਆਹੋ।
ਹਾਂ, ਬਚ ਗਏ, ਬਚ ਗਏ। ਚਲੋ ਅਗਲੀ ਪੁੱਛੋ।
ਦੋ ਸਿਪਾਹੀ ਲੜਦੇ ਜਾਣ, ਬੇਰੀ ਦੇ ਪੱਤੇ ਝੜਦੇ ਜਾਣ।
ਹਾਂ, ਆ ਟੋਕਾ ਟੋਕਾ, ਉਹ ਦੋ ਛੁਰੇ ਘੁੰਮਦੇ ਜਾਂਦੇ ਤੇ ਉਹ ਪੱਠੇ ਵੱਢੀ ਜਾਂਦਾ।
ਆਹ।
ਲੈ ਵੀ ਅਸੀਂ ਦੋ ਤਿੰਨ ਤੇ ਬੁੱਝ ਹੀ ਲਈਆਂ ਨਾ, ਚਾਰ ਪੰਜ ਬੁੱਝ ਲਈਆਂ ਨਾ।
ਨਹੀਂ, ਚਾਰ ਪੰਜ ਬੁੱਝ ਲੀਆਂ ਵਾ।
ਆ ਤੇ ਚੱਲ ਇੰਨੀਆਂ ਹੀ ਬੜੀਆਂ ਵਾ।
ਨਹੀਂ ਨਹੀਂ, ਹੋਰ ਪੁੱਛਣੇ, ਮਜ਼ਾ ਆਉਣ ਡਿਆ।
ਨਹੀਂ, ਹੋ ਗਿਆ ਹੁਣ
ਨਹੀਂ ਹੋਰ ਹੁਣ
ਦਾਦੀ ਲੋਡਿੰਗ ਚ।
ਬੜੀਆਂ ਬੜੀਆਂ।
ਬੜੀਆਂ ਵਾ ਇੰਨੀਆਂ ਹੀ।
ਨਹੀਂ ਯਾਰ, ਪੁੱਛਣੇ ਇੱਕ ਹੋਰ, ਇੱਕ ਹੋਰ ਹੋਏ।
ਨਹੀਂ ਯਾਰ, ਫੇਰ ਫੇਰ ਉਹ ਅਸੀਂ ਉੱਠ ਕੇ ਫੇਰ ਸਵੇਰੇ ਬ- ਮਨੇਰੇ ਉੱਠ ਕੇ ਧਾਰਾਂ ਧੂਰਾਂ ਚੋਣੀਆਂ ਵਾ, ਤੇ ਹੁਣ ਬਾਰਾਂ ਤੇ ਸਾਨੂੰ ਗਿਆਰਾਂ ਵੱਜ ਜਾਣੇ ਆ ਇਦਾਂ ਹੀ, ਤੇ ਚਾਰ ਹੀ ਘੰਟੇ ਮਿਲਣੇ ਸੌਣ ਨੂੰ, ਤੇ ਇਹ ਇੰਨੀ ਰੈਸਟ ਥੋੜੀ ਆ।
ਚੋਂ ਤੇ ਜਾਣੀਆਂ। ਚੱਲ ਇੱਕ ਹੋਰ ਪੁੱਛਦੇ ਆ ਬਸ ਦਾਦੀ, ਇੱਕ ਹੋਰ ਪਾ ਦੋ ਫਿਰ ਬਸ ਵੀਡੀਓ।
ਹੂੰ, ਕਿਹੜਾ ਹੁਣ ਮੈਨੂੰ ਯਾਦ ਨੀ ਕੋਈ ਵੀ।
ਦਾਦੀ ਚਲੋ ਇੱਕ ਹੋਰ ਹੋ ਜੇ।
ਇੱਥੇ ਦੀ ਉਹ ਉੱਥੇ ਗਈ।
ਕਿੱਦਾਂ ਕਿੱਦਾਂ?
ਲੈ,
ਇੱਥੇ ਦੀ ਉਹ ਉੱਥੇ ਗਈ।
ਇੱਥੇ ਦੀ ਉੱਥੇ ਗਈ
ਇੱਥੇ ਦੀ ਉੱਥੇ ਗਈ।
ਹਾਂ।
ਹੈ, ਫੁੱਟਬਾਲ ਹੀ ਵੀ ਇੱਥੇ ਉੱਥੇ ਗਈ ਵਾਲੀਬਾਲ ਵਾ। ਐ ਨਹੀਂ, ਉਦਾਂ ਇਹਦਾ ਕੋਈ ਮਤਲਬ ਤੇ ਜ਼ਰੂਰ ਹੋਊਗਾ,
ਨਹੀਂ।
ਉਹ ਇੱਥੇ ਹੀ ਉੱਥੇ ਗਈ।
ਮਤਲਬ ਤੇ ਹੋਊਗਾ। ਇਹ ਇਹ ਬੁੱਝ ਵੀ ਲੈਣੀ ਆ, ਇਹ ਮੇਰੇ ਦਿਮਾਗ 'ਚ ਆਉਂਦੀ ਜਾਂਦੀ ਆ।
ਆਉਂਦੀ ਜਾਂਦੀ ਆ।
ਇੱਥੇ ਦੀ ਉਹ ਨਹੀਂ ਬਈ,
ਫੁੱਟਬਾਲ।
ਹੂੰ।
ਆ ਜਿਹੜੀਆਂ ਅੱਖਾਂ ਇੱਥੇ ਵੇਂਦੀਆਂ ਵੇਂਦੀਆਂ ਉੱਥੇ ਜਾਂਦੀ।
ਨਜ਼ਰ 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 ਨਜ਼ਰ।
ਹਾਂ, ਨਜ਼ਰ ਇਹ ਹੀ ਓ ਇੱਥੇ ਉਹ ਉੱਥੇ ਏਦਾਂ ਇੱਥੇ ਦੀ ਉਹ ਗਈ।
ਹਾਂ, ਉੱਥੇ ਗਈ। ਹਾਂ, ਇੱਥੇ ਵੇਖਣ ਦੇ ਉਧਰ ਚਲ ਗਈ।
ਹੂੰ।
ਹਾਂ, ਪੱਕੀ ਗੱਲ ਓਏ, ਤਾਂ ਪੁੱਛ ਲਾ ਭਲਾ ਸਾਡੀ ਝੂਠੀ ਆ।
ਹੋਈ ਆ ਦਾਦੀ।
ਚੱਲ ਹੁਣ ਗਾੜੀ ਕਰ ਲਾ ਕੇ।
ਦਾਦੀ ਦੱਸੋ ਠੀਕ ਆ?
ਠੀਕ ਆ।
ਆ ਨਹੀਂ ਨਹੀਂ, ਚੱਲ ਅਸੀਂ ਬੁੱਝ ਤੇ ਲਈ ਨਾ ਬਈ।
ਆ ਬੁੱਝ ਲਈ, ਬੁੱਝ ਲਈ।
ਆਹੋ, ਬੁੱਝ ਤੇ ਲਈ ਨਹੀਂ, ਅਸੀਂ ਤੇ ਚਾਰ ਪੰਜ ਬੁੱਝ ਗਏ ਸੀ ਤੇ।
ਚਲੋ ਜੀ, ਅੱਜ ਦੀ ਵੀਡੀਓ ਚ ਇੰਨਾ ਹੀ। ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।